ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧਨ ਜਣੇਂਦੀ ਮਾਉ। ਆਏ ਸਫਲ ਸੇ, ਤਿਨ ਧਨ ਜਣੇਂਦੀ ਮਾਉ। ਆਏ ਸਫਲ ਸੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਜਗਤ ਗੁਰੂ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਵੱਡੇ ਸੁਪੁੱਤਰ ਮਹਾਨ ਤਪਸਵੀ ਦਇਆ ਮੂਰਤ ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਘਰ ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਦਾ ਪ੍ਰਕਾਸ਼ ਧੰਨ ਮਾਤਾ ਸੁਲੱਖਣੀ ਜੀਆਂ ਦੀ ਪਾਵਨ ਕੁੱਖ ਤੋਂ ਹੋਇਆ। ਔਰ ਸਾਧ ਸੰਗਤ ਬਾਬਾ ਸ਼੍ਰੀ ਚੰਦ ਸਾਹਿਬ ਇਸ ਧਰਤੀ ਤੇ ਉਹ ਮਹਾਨ ਤਪਸਵੀ ਪੁਰਖ ਹੋਏ ਜਿਨ੍ਹਾਂ ਨੇ ਉਦਾਸੀ ਮੱਤ ਨੂੰ ਜਨਮ ਦਿੱਤਾ।
ਉਦਾਸੀ ਮੱਤ ਦੇ ਅੰਦਰ ਬਹੁਤ ਵੱਡੇ ਵੱਡੇ ਅੱਗੇ ਤਪਸਵੀ ਸਾਧੂ ਹੋਏ ਔਰ ਛੇਵੇਂ ਪਾਤਸ਼ਾਹ ਤੱਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਤੱਕ ਬਾਬਾ ਸ਼੍ਰੀ ਚੰਦ ਸਾਹਿਬ ਸਰੀਰ ਵਿੱਚ ਰਹੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਘਰ ਸਭ ਤੋਂ ਪਹਿਲਾ ਸਿਧਾਂਤ ਹੈ ਨਾਮ ਜਪਣ ਦਾ। ਔਰ ਨਾਮ ਦੀ ਇੰਨੀ ਵੱਡੀ ਸ਼ਕਤੀ ਹੈ ਕਿ ਸਾਰੀ ਸ੍ਰਿਸ਼ਟੀ ਜਿਹੜੀ ਹੈ ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ ਨਾਮ ਤੋਂ ਉਤਪੰਨ ਹੋਈ ਹੋਈ ਹੈ। ਨਾਮ ਦੇ ਆਸਰੇ ਨਾਲ ਸੰਸਾਰ ਚੱਲ ਰਿਹਾ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਸਭ ਕੁਝ ਅਕਾਲ ਪੁਰਖ waheguru ਜੀ ਵੱਲੋਂ ਨਾਮ ਦੇ ਆਸਰੇ ਨਾਲ ਹੈ। ਔਰ ਸਾਧ ਸੰਗਤ ਜਿੱਦਣ ਕੋਈ ਉਸ ਨਾਮ ਨਾਲ ਜੁੜ ਜਾਂਦਾ ਹੈ, ਨਾਮ ਨਾਲ ਇੱਕਮਿਕ ਹੋ ਜਾਂਦਾ ਹੈ, ਜਿੰਨੀ ਸ਼ਕਤੀ ਅਕਾਲ ਪੁਰਖ waheguru ਜੀ ਦੇ ਵਿੱਚ ਹੈ ਉਹ ਉਸ ਸਰੀਰ ਧਾਰੀ ਮਨੁੱਖ ਦੇ ਅੰਦਰ ਵੀ ਕੰਮ ਕਰਨ ਲੱਗ ਪੈਂਦੀ ਹੈ। ਸ਼ਬਦ ਇੰਨੀ ਵੱਡੀ ਸ਼ਕਤੀ ਹੈ ਕਿ ਸ਼ਬਦ ਸਰੀਰ ਧਾਰੀ ਉਸ ਮਨੁੱਖ ਨੂੰ ਬਹੁਤ ਧਨਵਾਨ ਬਣਾ ਦਿੰਦੀ ਹੈ। ਉਹ ਬਹੁਤ ਪੱਤ ਵਾਲਾ ਹੋ ਜਾਂਦਾ ਹੈ, ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ ਔਰ ਰੱਬ ਉਹਨੂੰ ਚੁਣ ਕੇ ਫਿਰ ਪ੍ਰਧਾਨ ਕਰਦਾ ਹੈ। ਇਹ ਸਾਰਾ ਕੁਝ ਪਾਤਸ਼ਾਹ ਨੇ ਬਾਣੀ ਅੰਦਰ ਲਿਖਿਆ ਹੈ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਪ੍ਰਭੂ ਦੇ ਸਿਮਰਨ ਕਰਕੇ ਉਹ ਪੁਰਖ ਸ੍ਰਿਸ਼ਟੀ ਦੇ ਪ੍ਰਧਾਨ ਪੁਰਖ ਹੋ ਜਾਂਦੇ, ਦਰਗਾਹ ਵਿੱਚ ਪ੍ਰਵਾਨ ਹੁੰਦੇ, ਫਿਰ ਉਹਨਾਂ ਵਿੱਚ ਤੇ ਰੱਬ ਵਿੱਚ ਕੋਈ ਭੇਦ ਨਹੀਂ ਰਹਿੰਦਾ। ਭਾਵੇਂ ਉਹਨਾਂ ਦੇ ਨਾਮ ਨਾਲ ਫਿਰ ਸਾਧ ਹੋਵੇ, ਸਾਧੂ ਹੋਵੇ, ਬ੍ਰਹਮ ਗਿਆਨੀ ਹੋਵੇ, ਸਾਧ ਸੰਗਤ ਨਾਮ ਜਪਣ ਕਰਕੇ ਸੰਸਾਰ ਤੋਂ, ਸਰੀਰ ਤੋਂ ਸੁਰਤੀ ਇੰਨੀ ਉੱਚੀ ਉੱਠ ਜਾਂਦੀ ਹੈ, ਉਹਨਾਂ ਵਿੱਚ ਤੇ ਰੱਬ ਵਿੱਚ ਕੋਈ ਭੇਦ ਨਹੀਂ ਰਹਿੰਦਾ। ਤਾਈਓ ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਿਹਾ, ਤੁਹਾਨੂੰ ਯਾਦ ਹੈ ਜੇ ਤੁਸੀਂ ਸੁਖਮਨੀ ਸਾਹਿਬ ਪੜ੍ਹਦੇ ਹੋ ਤਾਂ ਹਜ਼ੂਰ ਕਹਿੰਦੇ ਨੇ, ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੁੱਚੀ। ਇੱਕ ਵਾਰ ਪੜੋ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੁੱਚੀ, ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨ ਭਾਈ। ਉਸ ਦੇਹ ਧਾਰੀ ਸਰੀਰ ਵਿੱਚ ਰਹਿਣ ਵਾਲੇ ਸਾਧ ਵਿੱਚ ਤੇ ਉਸ ਪ੍ਰਭੂ ਵਿੱਚ ਜਿਹੜਾ ਸਰੀਰ ਤੋਂ ਰਹਿਤ ਹੈ, ਆਕਾਰ ਤੋਂ ਰਹਿਤ ਨਿਰੰਕਾਰ ਹੈ, ਸਾਧ ਸੰਗਤ ਸਾਧ ਵਿੱਚ ਤੇ ਪ੍ਰਭੂ ਵਿੱਚ ਕੋਈ ਭੇਦ ਨਹੀਂ ਰਹਿੰਦਾ, ਫਿਰ ਉਹ ਇੱਕ ਰੂਪ ਹੋ ਜਾਂਦਾ। ਔਰ ਜਿੰਨੀਆਂ ਸ਼ਕਤੀਆਂ ਅਕਾਲ ਪੁਰਖ waheguru ਵਿੱਚ ਹੈ, ਸਾਧ ਸੰਗਤ ਤੋਂ ਸਾਰੀ ਸ਼ਕਤੀ ਫਿਰ ਉਹ ਸਾਧ ਵਿੱਚ, ਉਸ ਸਾਧੂ ਵਿੱਚ, ਉਸ ਬ੍ਰਹਮ ਗਿਆਨੀ ਵਿੱਚ ਪ੍ਰਵੇਸ਼ ਕਰ ਜਾਂਦੀ। ਤਾਈਓ ਮਹਾਰਾਜ ਨੇ ਬਾਣੀ ਅੰਦਰ ਕਿਹਾ, ਭਾਈ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ। ਬ੍ਰਹਮ ਗਿਆਨੀ ਵਿੱਚ ਤੇ ਰੱਬ ਵਿੱਚ ਕੋਈ ਭੇਦ ਨਹੀਂ ਰਹਿੰਦਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਜਿਸ ਨਾਮ ਦੀ ਵਡਿਆਈ ਧਰਤੀ ਉੱਤੇ ਦਿੱਤੀ ਸਾਧ ਸੰਗਤ, ਉਹ ਪਾਤਸ਼ਾਹ ਨੇ ਸ਼ਬਦ ਵਰਤਾਇਆ। ਔਰ ਜਦੋਂ ਜੋਗੀ ਸਵਾਲ ਕਰਦੇ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਕਹਿੰਦੇ ਮਹਾਰਾਜ ਤੁਹਾਡਾ ਗੁਰੂ ਕੌਣ ਹੈ? ਤੁਸੀਂ ਇੰਨੀ ਛੋਟੀ ਉਮਰ ਵਿੱਚ ਐਡੇ ਵੱਡੇ ਸੁਮੇਰ ਪਰਬਤ ਤੇ ਆ ਗਏ ਹੋ। ਮਹਾਰਾਜ ਜਿਸ ਜਗ੍ਹਾ ਉੱਤੇ ਗੋਰਖ ਦਾ ਮਤ ਚੱਲ ਰਿਹਾ ਸੀ, ਤੁਸੀਂ ਮਹਾਰਾਜ ਉਹ ਗੋਰਖ ਮਤ ਬਦਲ ਕੇ ਉੱਥੇ ਨਾਨਕ ਮਤ ਬਣਾ ਦਿੱਤਾ। ਤਾਈਓ ਗੋਰਖ ਮਤੇ ਨੂੰ ਬਦਲ ਕੇ ਨਾਨਕ ਮਤੇ ਵਿੱਚ ਤਬਦੀਲ ਹੋਇਆ। ਭਾਵ ਜਿਸ ਜਗ੍ਹਾ ਉੱਤੇ ਗੋਰਖ ਦਾ ਮਤ ਲੋਕ ਮੰਨਦੇ ਸੀ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨ ਪਏ, ਉੱਥੇ ਗੁਰੂ ਨਾਨਕ ਦੇ ਮਤ ਨੂੰ ਲੋਕ ਮੰਨਣ ਲੱਗ ਪਏ। ਤਾਂ ਗੋਰਖ ਮਤੇ ਦੀ ਜਗ੍ਹਾ ਉੱਤੇ ਨਾਮ ਨਾਨਕ ਮਤਾ ਪੈ ਗਿਆ। ਜਦੋਂ ਮਹਾਰਾਜ ਸਿੱਧ ਜੋਗੀਆਂ ਕੋਲ ਪਰਬਤ ਤੇ ਜਾਂਦੇ ਤਾਂ ਉਹ ਆਪਸ ਵਿੱਚ ਇਕੱਠੇ ਹੋ ਕੇ ਸਲਾਹ ਕਰਦੇ ਵੀ ਸਾਡੀ ਉਮਰ ਡੇਢ ਡੇਢ ਦੋ ਦੋ ਸੌ ਸਾਲ ਦੀ ਹੈ, ਜਿਹੜਾ ਸਾਡੇ ਕੋਲ ਬਾਲਕ ਨਾਨਕ ਆਇਆ ਇਹਦੀ ਕਾਲੀ ਕੱਕੀ ਦਾੜ੍ਹੀ ਹੈ, ਚਾਲੀ ਸਾਲ ਦੀ ਉਮਰ ਹੈ, ਜੇ ਕਿਤੇ ਸਾਡੇ ਮੱਤ ਵਿੱਚ ਆ ਜਾਏ ਨਾ, ਸਾਡੇ ਪੰਥ ਵਿੱਚ ਆ ਜਾਏ, ਤਾਂ ਸਾਡਾ ਫਿਰ ਪੰਥ ਜਿਹੜਾ ਜੋਗ ਮੱਤ ਉਹ ਤਾਂ ਬਹੁਤ ਤਰੱਕੀ ਕਰੇਗਾ, ਉਹ ਤਾਂ ਪੂਰੀ ਦੁਨੀਆ ਵਿੱਚ ਉਜਾਲਾ ਹੋ ਜਾਏਗਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹੁਣ ਉਹ ਆਪਣੇ ਮੱਤ ਵਿੱਚ ਲਿਆਉਣਾ ਚਾਹੁੰਦੇ। ਫਿਰ ਉਹਨਾਂ ਜੋਗੀਆਂ ਨੂੰ ਇੱਕੋ ਗੱਲ ਸਮਝ ਪਈ, ਕਿ ਗੁਰੂ ਨਾਨਕ ਸਾਹਿਬ ਮਹਾਰਾਜ ਗ੍ਰਸਤੀ ਤੇ ਸੰਸਾਰੀ ਤੌਰ ਤੇ ਗ੍ਰਸਤੀ ਲੋਕ ਮਾਇਆ ਵਿੱਚ ਬੱਝੇ ਹੁੰਦੇ ਨੇ। ਜੇ ਗ੍ਰਸਤੀ ਲੋਕਾਂ ਨੂੰ ਮਾਇਆ, ਧਨ, ਦੌਲਤ, ਪੈਸਾ ਮਿਲ ਜਾਏ, ਉਹ ਲੋਕ ਫਿਰ ਪਿਘਲ ਜਾਂਦੇ ਨੇ, ਉਸੇ ਜਗ੍ਹਾ ਉੱਤੇ ਲਵਾਏਮਾਨ ਹੋ ਜਾਂਦੇ। ਕਿਉਂ? ਗ੍ਰਸਤੀ ਵਾਸਤੇ ਮਾਇਆ, ਧਨ, ਦੌਲਤ ਬਹੁਤ ਵੱਡੀ ਚੀਜ਼ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਉਹਨਾਂ ਨੇ ਵਿਚਾਰ ਕੀਤੀ ਵੀ ਇਦਾਂ ਦੀ ਕਰਾਮਾਤ ਵਿਖਾਓ ਕਿ ਗੁਰੂ ਨਾਨਕ ਜਿਹੜੇ ਨੇ ਉਹ ਆਪਣੇ ਆਪ ਸਾਡੇ ਮੱਤ ਵਿੱਚ ਆ ਜਾਣ। ਭਾਈ ਗੁਰਦਾਸ ਸਾਹਿਬ ਲਿਖਦੇ, ਫਿਰ ਉਹਨਾਂ ਨੇ ਬਹੁਤ ਵੱਡੀ ਕਰਾਮਾਤ ਵਿਖਾਈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਜੋਗੀਆਂ ਕੋਲ ਪਹੁੰਚੇ, ਉਦੋਂ ਭਾਈ ਗੁਰਦਾਸ ਜੀ ਲਿਖਦੇ, ਸਿੱਧੀ ਮਨੈ ਵਿਚਾਰਿਆ ਕਿਵ ਦਰਸ਼ਨ ਲੇਵੈ ਵਾਲਾ। ਕਹਿੰਦੇ ਸਿੱਧਾਂ ਨੇ ਵਿਚਾਰ ਕੀਤੀ ਮਨ ਚ ਕਿ ਇਹ ਬਾਲਕ ਨਾਨਕ ਕਾਲੀ ਕੱਕੀ ਦਾੜ੍ਹੀ ਵਾਲਾ ਸਾਡੇ ਪੰਥ ਵਿੱਚ ਜੇ ਆ ਜਾਵੇ, ਪਰ ਇਹਨੂੰ ਪੰਥ ਵਿੱਚ ਕਿਵੇਂ ਲਿਆਈਏ? ਜੇ ਇਹ ਸਾਡੇ ਪੰਥ ਵਿੱਚ ਆ ਗਿਆ ਨਾ, ਤਾਂ ਐਸਾ ਜੋਗੀ ਕਲੀ ਮੈਂ ਹਮਾਰਾ ਪੰਥ ਕਰੇ ਉਜਿਆਲਾ। ਇਦਾਂ ਦਾ ਜੋਗੀ ਜੇ ਸਾਡੇ ਪੰਥ ਵਿੱਚ ਆ ਗਿਆ, ਸਾਡੇ ਪੰਥ ਦਾ ਤਾਂ ਉਜਾਲਾ ਕਰ ਦੇਗਾ। ਭਾਵ ਜਿਹੜਾ ਗੋਰਖ ਦੇ ਮੱਤ ਨੂੰ ਬਦਲ ਸਕਦਾ, ਉਹ ਤਾਂ ਬਹੁਤ ਉੱਚਾ ਜਾ ਸਕਦਾ। ਸਾਡਾ ਤਾਂ ਜੋਗੀਆਂ ਦਾ ਪੰਥ ਬਹੁਤ ਉੱਚਾ ਹੋ ਜਾਏਗਾ। ਕਹਿੰਦੇ ਐਸਾ ਜੋਗੀ ਕਲੀ ਮੈਂ ਹਮਾਰਾ ਪੰਥ ਕਰੇ ਉਜਿਆਲਾ। ਫਿਰ ਉਹ ਸਿੱਧ ਜੋਗੀਆਂ ਨੇ ਪਤਾ ਕੀ ਕੀਤਾ? ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਰਾਮਾਤ ਵਿਖਾਉਣ ਲੱਗੇ। ਕਹਿੰਦੇ ਹੇ ਨਾਨਕ, ਤੇਰੇ ਨਾਲ ਵਿਚਾਰ ਤਾਂ ਬਾਅਦ ਵਿੱਚ ਕਰਾਂਗੇ, ਪਹਿਲਾਂ ਸਾਨੂੰ ਜਲ ਛਕਾ। ਪਾਤਸ਼ਾਹ ਨੂੰ ਉਹਨਾਂ ਨੇ ਇੱਕ ਖੱਪਰ ਦੇ ਦਿੱਤਾ। ਖੱਪਰ ਸਮਝਦੇ ਹੋ? ਇੱਕ ਛੋਟੀ ਜਿਹੀ ਸਿੱਪੀ ਦਾ ਬਣਿਆ ਹੁੰਦਾ ਜਿਹੜਾ ਸਿੱਧ ਜੋਗੀਆਂ ਕੋਲ ਹੁੰਦਾ। ਤਾਂ ਉਹ ਜੋਗੀਆਂ ਨੇ ਖੱਪਰ ਦੇ ਦਿੱਤਾ। ਉਹ ਖੱਪਰ ਦੇ ਕੇ ਕਹਿੰਦੇ ਉਹ ਤਲਾਬ ਪਾਣੀ ਦਾ ਭਰਿਆ ਹੋਇਆ, ਉੱਥੋਂ ਪਾਣੀ ਲੈ ਕੇ ਆਓ, ਬਾਅਦ ਵਿੱਚ ਤੁਹਾਡੇ ਨਾਲ ਵਿਚਾਰ ਕਰਾਂਗੇ। ਹੁਣ ਉਹ ਕਰਾਮਾਤ ਵਿਖਾਉਣ ਲੱਗੇ। ਤਾਂ ਭਾਈ ਗੁਰਦਾਸ ਜੀ ਲਿਖਦੇ, ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੇਵਣ ਉੱਠ ਚੱਲ ਬਾਬਾ ਆਇਆ ਪਾਣੀ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਣੀ ਲੈਣ ਤਲਾਬ ਤੇ ਪਹੁੰਚੇ ਨਾ, ਉੱਥੇ ਕੀ ਵੇਖਦੇ? ਪਾਣੀ ਤਾਂ ਹੈ ਹੀ ਨਹੀਂ ਉਸ ਜਗ੍ਹਾ ਤੇ। ਉਹ ਪੂਰੇ ਦਾ ਪੂਰਾ ਤਲਾਬ ਜਿਹੜਾ ਸਾਧ ਸੰਗਤ ਉਹ ਹੀਰੇ ਮੋਤੀ ਜਵਾਹਰਾਤ ਜੇਵਰਾਂ ਨਾਲ ਭਰਿਆ ਪਿਆ, ਨੱਕੋ ਨੱਕੋ ਹੀਰੇ ਮੋਤੀ ਜਵਾਹਰਾਤਾਂ ਨਾਲ ਭਰਿਆ ਪਿਆ। ਉੱਥੇ ਪਾਣੀ ਨਹੀਂ ਸੀ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੇਵਣ ਉੱਠ ਚੱਲਾ, ਬਾਬਾ ਆ ਪਾਣੀ ਐ ਡਿਠੇ ਰਤਨ ਜਵੇਹਰ ਲਾਲਾ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਣੀ ਦੇ ਤਲਾਬ ਤੇ ਪਹੁੰਚੇ, ਵੇਖਦੇ ਕੀ ਆ ਉੱਥੇ ਹੀਰੇ ਜਵਾਹਰਾਤ ਰਤਨ। ਤਾਂ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਜੋਗੀ ਸੋਚਦੇ ਵੇ, ਹੁਣ ਹੀਰੇ ਮੋਤੀ ਜਵਾਹਰਾਤ ਰਤਨ ਵੇਖ ਕੇ ਨਾ ਨਾਨਕ ਦਾ ਮਨ ਪਿਘਲ ਜਾਏਗਾ, ਕਿਉਂਕਿ ਗ੍ਰਸਤੀ ਬੰਦਾ ਹੈ, ਇਹਨੂੰ ਮਾਇਆ ਸੰਸਾਰ ਦੇ ਲੋਕਾਂ ਨੂੰ ਚਾਹੀਦੀ ਹੁੰਦੀ ਹੈ। ਇਦਾਂ ਦੇ ਹੀਰੇ ਮੋਤੀ ਜਵਾਹਰਾਤ ਨਾਨਕ ਨੇ ਵੇਖੇ ਨਹੀਂ ਹੋਣਗੇ। ਹੀਰੇ ਮੋਤੀ ਜਵਾਹਰਾਤ ਵੇਖ ਕੇ ਸਿੱਪੀ ਭਰ ਕੇ ਲਿਆਵੇਗਾ ਖੱਪਰ ਔਰ ਸਾਡੇ ਚਰਨਾਂ ਵਿੱਚ ਮੱਥਾ ਟੇਕੇਗਾ ਕਿ ਜੋਗੀਓ ਤੁਹਾਡੇ ਕੋਲ ਇੰਨੀ ਵੱਡੀ ਮਾਇਆ ਆ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਪਾਣੀ ਵੇਖਿਆ ਨਾ, ਸਤਿਗੁਰੂ ਮੁਸਕਰਾ ਪਏ ਵੀ ਉੱਥੇ ਪਾਣੀ ਤੇ ਹੈ ਹੀ ਨਹੀਂ ਤਲਾਬ ਵਿੱਚ, ਉੱਥੇ ਤਾਂ ਹੀਰੇ ਮੋਤੀ ਜਵਾਹਰਾਤ ਨੇ, ਪਾਣੀ ਦੇ ਤਲਾਬ ਵਿੱਚ ਪਾਣੀ ਨਹੀਂ ਹੈ। ਹੀਰੇ ਮੋਤੀ ਜਵਾਹਰਾਤ ਵੇਖਣ ਤੋਂ ਬਾਅਦ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਪਏ ਔਰ ਖਾਲੀ ਖੱਪਰ ਲੈ ਕੇ ਵਾਪਸ ਆ ਗਏ। ਤਾਂ ਭਾਈ ਗੁਰਦਾਸ ਲਿਖਦੇ, ਕਹਿੰਦੇ ਜੋਗੀ ਹੈਰਾਨ ਹੋ ਗਏ ਵੀ ਨਾਨਕ ਕੁਝ ਲੈ ਕੇ ਨਹੀਂ ਆਏ। ਜਦੋਂ ਪਾਤਸ਼ਾਹ ਨੂੰ ਪੁੱਛਿਆ, ਕਹਿੰਦੇ ਪਾਣੀ ਨਹੀਂ ਲੈ ਕੇ ਆਂਦਾ, ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਵਾਬ ਦਿੰਦੇ, ਕਹਿੰਦੇ ਭਾਈ ਪਾਣੀ ਉੱਥੇ ਹੈ ਹੀ ਨਹੀਂ ਸੀ। ਜਿਹੜੇ ਤਲਾਬ ਤੇ ਤੁਸੀਂ ਪਾਣੀ ਲੈਣ ਘੱਲਿਆ ਉੱਥੇ ਪਾਣੀ ਨਹੀਂ ਸੀ। ਤਾਂ ਉਹ ਜੋਗੀ ਪੁੱਛਦੇ, ਕਹਿੰਦੇ ਜੇ ਪਾਣੀ ਨਹੀਂ ਸੀ ਫਿਰ ਹੋਰ ਕੀ ਸੀ? ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਵਾਬ ਸੁਣ ਕੇ ਜੋਗੀਆਂ ਦੇ ਚੌਂਕੜੇ ਖੁੱਲ ਗਏ। ਜਦੋਂ ਪਾਤਸ਼ਾਹ ਨੇ ਕਿਹਾ ਜਦੋਂ ਉੱਥੇ ਪਾਣੀ ਹੈ ਹੀ ਨਹੀਂ, ਹੋਰ ਉੱਥੇ ਕੀ ਸੀ, ਮੈਂ ਉਹ ਤੋਂ ਕੀ ਲੈਣਾ? ਤੁਸੀਂ ਪਾਣੀ ਲੈਣ ਘੱਲਿਆ, ਪਾਣੀ ਉਸ ਜਗ੍ਹਾ ਤੇ ਨਹੀਂ ਸੀ, ਹੋਰ ਉਸ ਜਗ੍ਹਾ ਤੇ ਕੀ ਹੈ, ਉਹਦੇ ਨਾਲ ਮੇਰਾ ਕੋਈ ਮਤਲਬ ਨਹੀਂ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉਸ ਚੀਜ਼ ਨੂੰ ਇਗਨੋਰ ਕਰਕੇ ਕਹਿੰਦੇ ਉੱਥੇ ਹੈ ਹੀ ਨਹੀਂ ਕੁਝ, ਮੈਂ ਤਾਂ ਪਾਣੀ ਲੈਣ ਗਿਆ ਸੀ, ਪਾਣੀ ਨਹੀਂ ਹੈ। ਰਹੀ ਗੱਲ ਹੀਰੇ ਮੋਤੀ ਜਵਾਹਰਾਤ, ਉਹਨਾਂ ਤੋਂ ਮੈਂ ਕੀ ਲੈਣਾ, ਤੁਸੀਂ ਪਾਣੀ ਲੈਣ ਘੱਲਿਆ, ਪਾਣੀ ਨਹੀਂ ਹੈ ਉੱਥੇ। ਤਾਂ ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਬਾਬਾ ਆ ਪਾਣੀ ਐ ਡਿਠੇ ਰਤਨ ਜਵੇਹਰ ਲਾਲਾ, ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਅਗਮ ਅਗਾਧ ਪੁਰਖ ਹੈ, ਗੁਰੂ ਨਾਨਕ ਦੀ ਝਾਲ ਕੌਣ ਝੱਲ ਸਕਦਾ ਸੀ? ਔਰ ਸੱਚੇ ਪਾਤਸ਼ਾਹ ਵਾਪਸ ਆ ਗਏ। ਜਦੋਂ ਜੋਗੀਆਂ ਕੋਲ ਵਾਪਸ ਆਏ, ਉਹਨਾਂ ਨੂੰ ਫਿਰ ਜਵਾਬ ਦਿੰਦੇ ਕਿ ਬਾਬਾ ਆਖੇ ਨਾਥ ਜੀ ਪਾਣੀ ਠੌਰ ਨਹੀਂ ਉਸ ਤੱਲਾ। ਉਹ ਜਗ੍ਹਾ ਉੱਤੇ ਪਾਣੀ ਨਹੀਂ ਹੈ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੇਖ ਕੇ ਜੋਗੀ ਇੰਨੇ ਪ੍ਰਭਾਵਿਤ ਹੋਏ। ਪਾਤਸ਼ਾਹ ਨਾਲ ਜਦੋਂ ਸ਼ਬਦ ਵਿਚਾਰ ਕਰਨ ਲੱਗੇ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਉਹਨੇ ਪਹਿਲਾ ਸਵਾਲ ਕੀਤਾ। ਕਹਿੰਦੇ ਮਹਾਰਾਜ ਤੁਸੀਂ ਹੀਰੇ ਮੋਤੀ ਜਵਾਹਰਾਤ ਵੇਖ ਕੇ ਤੁਹਾਡਾ ਮਨ ਪਿਘਲਿਆ ਨਹੀਂ। ਹੇ ਨਾਨਕ ਦੱਸੋ ਤੁਹਾਡਾ ਗੁਰੂ ਕੌਣ ਹੈ? ਹੇ ਨਾਨਕ ਦੱਸੋ ਤੁਹਾਡਾ ਗੁਰੂ ਕੌਣ ਹੈ? ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਉਹਨਾਂ ਨੇ ਇੱਕੋ ਪੰਕਤੀ ਵਿੱਚ ਚਾਰ ਸਵਾਲ ਕੀਤੇ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਦਰਜ ਹੈ। ਇੱਕੋ ਪੰਕਤੀ ਵਿੱਚ ਚਾਰ ਸਵਾਲ ਕਰਕੇ ਉਹ ਜੋਗੀ ਕੀ ਕਹਿੰਦੇ ਨੇ? ਪਾਤਸ਼ਾਹ ਨੂੰ ਸਵਾਲ ਕਰਕੇ ਕਿਹਾ, ਕਹਿੰਦੇ ਕਵਣ ਮੂਲ ਕਵਣ ਮਤ ਵੇਲਾ। ਕਹਿੰਦੇ ਦੱਸੋ, ਸਵਾਲ ਕਰ ਰਹੇ ਨੇ, ਕਵਣ ਮੂਲ ਕਵਣ ਮਤ ਵੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ। ਕਹਿੰਦੇ ਗੁਰੂ ਤੇਰਾ ਕੌਣ ਹੈ, ਤੂੰ ਤੂੰ ਚੇਲਾ ਕਿਹਦਾ? ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦਾ ਜਵਾਬ ਦਿੰਦੇ ਹੁਣ। ਜਦੋਂ ਜੋਗੀਆਂ ਨੂੰ ਕਿਹਾ, ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਸੁਣੋ ਜੋਗੀਓ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਤੁਸੀਂ ਮੂਲ ਪੁੱਛਿਆ ਕਵਣ ਮੂਲ, ਤਾਂ ਸਰੀਰ ਦਾ ਮੂਲ ਹੈ ਪੌਣ। ਜੇ ਸਰੀਰ ਵਿੱਚ ਪੌਣ ਚੱਲਦੀ ਹੈ ਸਰੀਰ ਜਿਉਂਦਾ ਹੈ। ਜੇ ਸਰੀਰ ਵਿੱਚ ਪੌਣ ਭਾਵ ਹਵਾ ਸਵਾਸ ਬੰਦ ਹੋ ਜਾਣ, ਇਹ ਸਰੀਰ ਦੀ ਮੌਤ ਹੋ ਜਾਂਦੀ ਹੈ। ਕਹਿੰਦੇ ਫਿਰ ਇਹ ਸਰੀਰ ਜਿਹੜਾ ਮਿਲਿਆ ਨਾ, ਇਹ ਕੱਲਾ ਪਵਨ ਆਰੰਭ ਨਹੀਂ ਹੈ। ਇਹ ਸਰੀਰ ਇਸ ਲਈ ਮਿਲਿਆ ਕਿ ਸਤਿਗੁਰ ਮਤ ਵੇਲਾ, ਭਾਵ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ। ਜਿਹੜਾ ਇਸ ਸਰੀਰ ਵਿੱਚ ਰਹਿੰਦਿਆਂ ਸਤਿਗੁਰੂ ਦੀ ਮੱਤ ਨਹੀਂ ਲਏਗਾ, ਉਹ ਇਸ ਜਨਮ ਵਿੱਚ ਆ ਕੇ ਪਛਤਾਏਗਾ। ਪਾਤਸ਼ਾਹ ਕਹਿੰਦੇ ਮਾਨਸ ਦੇਹੀ ਸਰੀਰ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ। ਔਰ ਸਾਧ ਸੰਗਤ ਇਹ ਸਚਾਈ ਹੈ, ਮਾਨਸ ਦੇਹੀ ਵਾਕਿਆ ਗੁਰੂ ਦੀ ਮੱਤ ਧਾਰਨ ਕਰਨ ਦਾ ਵੇਲਾ ਹੈ। ਤਾਈਓ ਪਾਤਸ਼ਾਹ ਨੇ ਵਾਰ-ਵਾਰ ਕਿਹਾ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਭਾਈ ਇਹ ਮਾਨਸ ਜਨਮ ਗੁਰੂ ਦੀ ਮੱਤ ਲੈਣ ਦਾ ਵੇਲਾ। ਇਹਨੂੰ ਤਾਈਓ ਮਹਾਰਾਜ ਕਹਿਣਗੇ, ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਸਤਿਗੁਰ ਮਤ ਵੇਲਾ, ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ।
ਇਹਨੂੰ ਪਾਤਸ਼ਾਹ ਕਹਿੰਦੇ, ਭਾਈ ਇਹ ਮਾਨਸ ਜਨਮ ਤੈਨੂੰ ਗੁਰੂ ਦੀ ਮੱਤ ਗ੍ਰਹਿਣ ਕਰਨ ਵਾਸਤੇ ਮਿਲਿਆ। ਚੌਰਾਸੀ ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੈ ਸੋ ਆਏ ਜਾਏ ਦੁੱਖ ਪਾਏਂਦਾ, ਕਿਉਂਕਿ ਸਤਿਗੁਰ ਮਤ ਵੇਲਾ, ਇਹ ਮਾਨਸ ਦੇਹੀ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ। ਔਰ ਸਾਧ ਸੰਗਤ, ਕਿਸੇ ਹੋਰ ਜੂਨ ਵਿੱਚ ਕੋਈ ਮੱਤ ਨਹੀਂ ਲੈ ਸਕਦਾ। ਮੈਂ ਪਰਸੋਂ ਜੇ ਵੀ ਇਹ live ਤੋਂ ਗੱਲ ਕਹੀ, ਇੱਕ ਬੰਦਾ ਮੈਨੂੰ ਮਿਲਿਆ, ਉਹਨੇ ਕੁੱਤਾ ਰੱਖਿਆ ਹੋਇਆ। ਮੈਂ ਉਹਨੂੰ ਕਿਹਾ ਬਹੁਤ ਮਹਿੰਗਾ ਕੁੱਤਾ ਬਾਹਰ ਦਾ, ਕਿੰਨੇ ਦਾ ਲਿਆਂਦਾ ਹੈ? ਉਹ ਕਹਿੰਦਾ ਜੀ ਪੰਜ ਲੱਖ ਦਾ। ਮੈਂ ਵੀ ਬੜਾ ਹੈਰਾਨ ਹੋਇਆ। ਕਹਿੰਦਾ ਜੀ ਪੰਜ ਸਾਢੇ ਪੰਜ ਲੱਖ ਦਾ ਕੁੱਤਾ ਮੈਨੂੰ ਪੈ ਗਿਆ। ਸਾਧ ਸੰਗਤ, ਇੱਕ ਕੁੱਤੇ ਦਾ ਮੁੱਲ ਭਾਵੇਂ ਸਾਢੇ ਪੰਜ ਲੱਖ ਰੁਪਈਆ ਕਿਉਂ ਨਾ ਹੋਵੇ, ਪਰ ਇਹ ਸੱਚਾਈ ਹੈ, ਉਸ ਕੁੱਤੇ ਨੂੰ ਤੁਸੀਂ ਸੰਗਤ ਵਿੱਚ ਨਹੀਂ ਲਿਆ ਸਕਦੇ। ਕਿਸੇ ਜਾਨਵਰ ਨੂੰ ਇੱਥੇ ਸੰਗਤ ਵਿੱਚ ਲਿਆਉਂਗੇ? ਕੋਈ ਬੰਦਾ ਕਹੇ ਮੇਰੇ ਕੁੱਤੇ ਦਾ ਮੁੱਲ ਪੰਜ ਲੱਖ ਹੈ, ਮੈਂ ਇਹਨੂੰ ਸੰਗਤ ਵਿੱਚ ਲੈ ਕੇ ਬਹਿਣਾ, ਉਹਨੂੰ ਸੰਗਤ ਵਿੱਚ ਮੰਦਰ ਮਸਜਿਦ ਵਿੱਚ ਨਹੀਂ ਲਿਆਂਦਾ ਜਾ ਸਕਦਾ। ਭਾਈ ਉਹ ਜੂਨਾਂ ਵਿੱਚ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਨਹੀਂ। ਮਾਨਸ ਜਨਮ ਕੋਈ ਗਰੀਬ ਤੋਂ ਗਰੀਬ ਬੰਦਾ ਵੀ ਹੋਵੇ, ਉਹ ਵੀ ਸੰਗਤ ਵਿੱਚ ਬਹਿ ਸਕਦਾ। ਕਿਉਂ? ਇਹ ਸਤਿਗੁਰ ਮੱਤ ਵੇਲਾ ਹੈ, ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ। ਤਾਂ ਮਹਾਰਾਜ ਨੇ ਕਿਹਾ, ਪਵਨ ਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਮਹਾਰਾਜ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ, ਜੋਗੀਆਂ ਦੇ ਚੌਂਕੜੇ ਖੁੱਲ ਗਏ। ਹੈਰਾਨ ਹੋ ਕੇ ਕਹਿੰਦੇ, ਤੁਹਾਡਾ ਗੁਰੂ ਸ਼ਬਦ ਹੈ? ਪਾਤਸ਼ਾਹ ਨੇ ਕਿਹਾ ਹਾਂ। ਉਹ ਸ਼ਬਦ ਜਿਸ ਸ਼ਬਦ ਤੋਂ ਸਾਰਾ ਸੰਸਾਰ ਬਣਿਆ ਔਰ ਸਰੀਰ ਨਾ ਗੁਰੂ ਹੈ ਨਾ ਸਰੀਰ ਚੇਲਾ ਹੈ। ਉੱਥੇ ਪਾਤਸ਼ਾਹ ਨੇ ਕਿਹਾ ਸੁਰਤ ਉਹਦਾ ਚੇਲਾ ਹੈ, ਸਰੀਰ ਪੰਜ ਭੌਤਿਕ ਸੰਸਾਰ ਤੋਂ ਬਣਿਆ ਸੰਸਾਰ ਵਿੱਚ ਰਹਿ ਜਾਏਗਾ, ਸ਼ਬਦ ਨਾਲ ਸੁਰਤ ਜੁੜੇਗੀ, ਰੱਬ ਦੀ ਦਰਗਾਹ ਵਿੱਚ ਜਾਏਗੀ। ਸਰੀਰ ਰੱਬ ਦੀ ਦਰਗਾਹ ਵਿੱਚ ਨਹੀਂ ਪੇਸ਼ ਹੋ ਸਕਦਾ। ਸਾਧ ਸੰਗਤ, ਸੁਰਤ ਰੱਬ ਦੀ ਦਰਗਾਹ ਵਿੱਚ ਪ੍ਰਵੇਸ਼ ਹੁੰਦੀ ਹੈ, ਸਰੀਰ ਰੱਬ ਦੀ ਦਰਗਾਹ ਵਿੱਚ ਪ੍ਰਵੇਸ਼ ਨਹੀਂ ਹੈ। ਸਰੀਰ ਸੰਸਾਰ ਤੋਂ ਬਣਿਆ, ਪੰਜ ਤੱਤ ਕੋ ਤਨ ਰਚਿਓ ਜਨੋ ਚਤਰ ਸੁਜਾਨ। ਇਹ ਪੰਜ ਭੂਤਕ ਸਰੀਰ ਸੰਸਾਰ ਵਿੱਚ ਰਹਿ ਜਾਣਾ, ਅੰਦਰ ਪਈ ਆਤਮਾ ਜਿਹੜੀ ਸੁਣਦੀ ਤੇ ਬੋਲਦੀ ਹੈ, ਇਹ ਆਤਮਾ ਅਦ੍ਰਿਸ਼ ਭਾਵ ਸੁਰਤ ਹੈ। ਇਹ ਸੁਰਤੀ ਹੀ ਸ਼ਬਦ ਨਾਲ ਜੁੜ ਕੇ ਰੱਬ ਦੀ ਦਰਗਾਹ ਵਿੱਚ ਆਏਗੀ। ਔਰ ਸਾਧ ਸੰਗਤ, ਸਰੀਰ ਰੱਬ ਦੀ ਦਰਗਾਹ ਵਿੱਚ ਨਹੀਂ ਜਾਏਗਾ। ਜਦੋਂ ਪਾਤਸ਼ਾਹ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ, ਜੋਗੀਆਂ ਦੇ ਉਸੇ ਵਕਤ ਚੌਂਕੜੇ ਖੁੱਲ ਗਏ। ਉੱਥੇ ਪਾਤਸ਼ਾਹ ਨੇ ਫਿਰ ਸ਼ਬਦ ਵਿਚਾਰ ਕੀਤੀ ਔਰ ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਸ਼ਬਦ ਜਿੱਤੀ ਸਿੱਧ ਮੰਡਲੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੋ ਦੋ ਸੌ ਸਾਲ ਉਮਰ ਜੋਗੀਆਂ ਦੀ ਜਿੱਤ ਲਿਆ ਉਹਨਾਂ ਨੂੰ। ਕਾਹਦੇ ਨਾਲ? ਸ਼ਬਦ ਨਾਲ।
ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋਸ ਆਪਣਾ ਪੰਥ ਨਿਰਾਲਾ, ਕਲਯੁਗ ਨਾਨਕ ਨਾਮ ਸੁਖੱਲਾ। ਕਲਯੁਗ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕੋ ਚੀਜ਼ ਦੁਨੀਆ ਨੂੰ ਦਿੱਤੀ, ਨਾਮ। ਕਹਿੰਦੇ ਨਾਮ ਸੁੱਖ ਦੇਣ ਵਾਲਾ ਹੈ ਭਾਈ, ਜੋ ਜਪੇਗਾ ਉਹ ਸੁਖੀ ਹੋ ਜਾਏਗਾ। ਔਰ ਸਾਧ ਸੰਗਤ, ਜਿਹੜਾ ਜਪ ਜਪ ਕੇ ਨਾਮ ਕੇ ਧਾਰੇ ਸਗਲੇ ਜੰਤ ਅਕਾਲ ਪੁਰਖ waheguru ਜੀ ਨਾਲ ਜੁੜ ਜਾਂਦਾ, ਫਿਰ ਨਾਮ ਦੀ ਸਾਰੀ ਸ਼ਕਤੀ ਉਹਦੇ ਵਿੱਚ ਆ ਜਾਂਦੀ। ਪ੍ਰਭ ਕੋ ਸਿਮਰੈ ਸੇ ਤਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਉਹਨੂੰ ਫਿਰ ਜਪਜੀ ਸਾਹਿਬ ਅੰਦਰ ਕਿਹਾ, ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ। ਔਰ ਸਾਧ ਸੰਗਤ, ਜੇ ਆਪਾਂ ਬਾਹਰੀ ਤੌਰ ਤੇ ਪੰਚ ਦੀ ਵਿਆਖਿਆ ਕਰੀਏ ਨਾ, ਉਦੋਂ ਪੰਚ ਆਪਾਂ ਉਹਨੂੰ ਕਹਿੰਦੇ ਜਿਹੜਾ ਪਿੰਡ ਵਿੱਚ ਥੋੜੀਆਂ ਵੋਟਾਂ ਨਾਲ ਜਿੱਤ ਕੇ ਪੰਚ ਬਣਦਾ।